ਪੇਂਟਿੰਗ ਪੇਂਟਿੰਗ ਕਰਵਾਉਣ ਲਈ ਮਿਲੋ। ਇਹ ਪਰੀ ਕਿੱਥੋਂ ਲੈ ਆਂਦੀ ਤਿਆਰ ਕਰਨ ਵਾਸਤੇ? ਡਰੋ ਨਾ ਮੱਲੋ, ਜਾਨ ਸਿੱਕ ਰਿਹਾ ਪਾਰਲਰ ਵਾਲੇ। ਆ ਤਾਂ ਮੈਨੂੰ ਠੇਕਾ ਹੋਇਆ ਲੱਗਦਾ ਉੱਕਾ ਫੁੱਕਾ। ਪਾਰਲਰ ਵਾਲਿਆਂ ਨੇ ਕੋਈ ਵੈਰ ਕੱਢਿਆ ਆਪਣਾ ਇਹਦੇ ਨਾਲ।
ਤੇਰੀ ਵਾਲੀ ਸੋਹਣੀ ਐ।
Asian paint.
ਸੂਹੇ ਵੇ ਚੀਰੇ ਵਾਲੇ ਸੌਹਾਂ ਖਾ ਲਈਏ।
ਸੂਹੇ ਚੀਰੇ ਵਾਲੇ ਨੇ ਸਲਫਾਸ ਖਾ
ਆਓ ਮਰਚਾਂ ਵਾਰ ਕੇ ਸੁੱਟਦੇ
ਮਿਰਚਾਂ ਵਾਰ ਕੇ ਰੱਖ ਲੈਣੀਆਂ, ਤੈਨੂੰ ਚੁੱਲ੍ਹੇ ਸੁੱਟਣਾ।
ਨਾ ਨਜ਼ਰ ਲਵਾ ਲਈਏ।
ਭੈਣ ਰੀਲਾਂ ਟੀਵੀ ਤੇ ਪਾਇਆ ਕਰ, ਮੈਂ ਜਮਾਂ ਨਹੀਂ ਦੇਖਦਾ।
ਲਵਾ ਲਈਏ।
ਤੈਨੂੰ ਨਹੀਂ ਲੱਗਣੀ ਨਜ਼ਰ, ਟੈਨਸ਼ਨ ਨਾ ਕਰ। ਕੁਦਰਤ ਨਾਲ ਛੇੜਛਾੜ ਨਾ ਕਰੋ। ਪਾਕਿਸਤਾਨ ਵਾਲਿਆਂ ਨੂੰ ਬੇਨਤੀ ਹੈ, ਪਹਿਲਾਂ ਬਿਊਟੀ ਪਾਰਲਰ ਉਡਾਏ ਜਾਣ।
ਇਹ ਰੱਖੂ ਜੇ ਜਿਉਂਦੇ ਰਹੇ ਤੇ।
ਇਹ ਬੇਸਣ ਦੀ ਕੜ੍ਹੀ ਵਿੱਚ ਕਿੱਦਾਂ ਡਿੱਗ ਪਿਆ?
ਧੱਕ ਪਾ ਕੇ ਜਾਵਾਂਗੇ।
ਬਾਬਾ ਮਿਹਰ ਰੱਖੂ, ਤੂੰ ਧੱਕ ਪਾ ਕੇ ਨਹੀਂ, ਧੱਕੇ ਨਾਲ ਕੇਲਾ ਪਵਾ ਕੇ ਜਾਏਂਗਾ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲ ਜ਼ਰੂਰ ਕੱਢਿਆ ਕਰੋ।
ਨਾ ਗੱਲ ਰਹੀ ਹੈਂਡ ਹੋ ਗਏ ਮਿਕਸ ਬ੍ਰੈਂਡ।
ਪਤੰਦਰ ਥ੍ਰੈਸ਼ਰ ਹੀ ਬਣਿਆ ਬੈਠਾ।
ਰਹੀਨ ਹੈਂਡ ਹੋ ਗਏ ਮਿਕਸ ਬ੍ਰੈਂਡ, ਆਏ ਛੱਡ ਕੇ ਕਈਆਂ ਨੂੰ ਕਈ ਮਸਾਂ।
ਹੇ ਰੱਬਾ, ਢਿੱਡਾ ਕੁ ਟੋਆ ਸਿੱਧਾ ਹੀ ਅੰਦਰ ਜਾਂਦਾ।
ਇੱਥੋਂ ਗਏ ਆ ਨੀ ਕੱਲ ਗੱਲ ਕਰੂ ਹੁਣੇ ਓਕੇ ਹੋਏ ਪਏ।
ਚੱਬ ਵੀ ਲੈ, ਜੇ ਅੰਦਰ ਜੁੜ ਗਿਆ ਫਿਰ ਦੇਖ ਲੈ ਨਿਕਲਣੇ ਨਹੀਂ।
ਕੱਲ ਗੱਲ ਕਰੂ ਹੁਣੇ ਓਕੇ ਹੋਏ ਪਏ।
ਹਟੀ ਨਾ ਜਿੰਨਾ ਤੱਕ ਪਰਨਾਲੇ ਨਹੀਂ ਚੱਲਦੇ।
ਤੂੰ ਤਾੜਿਆ ਸਾਰੇ ਸ਼ੌਕ ਪੁਗਾ ਦਿੰਦਾ।
ਧੰਨ ਉਹ ਰੱਬੀ ਰੂਹ ਜਿਹੜਾ ਐਡਾ ਪਹਾੜ ਸਾਂਭੀ ਬੈਠਾ, ਸਲੂਟ ਆ ਬਾਈ ਨੂੰ।
ਮੰਗਣ ਤੋਂ ਹੀ ਪਹਿਲਾਂ ਜੱਟ ਲਿਆ ਦਿੰਦਾ।
ਬਾਈ ਨੇ ਤਾਂ ਗੱਡੀ ਡਰਦੇ ਹੀ ਫੜਾਤੀ ਕਿ ਕਿਤੇ ਛਾਤੀ 'ਚ ਮੁੱਕਾ ਹੀ ਨਾ ਮਾਰੇ।
ਮੈਂ ਲੱਕੀ ਆਂ।
ਹੱਥ ਲਾਉਣ ਦੀ ਕੀ ਲੋੜ, ਢਿੱਡ ਨਾਲ ਮੋੜ ਗੱਡੀ।
ਹਾਂ ਹਾਂ ਮੈਂ ਲੱਕੀ ਆਂ, ਮੈਂ ਲੱਕੀ।
ਤੂੰ ਭੈਣ ਟਰੱਕ ਚਲਾਇਆ ਕਰ।
ਜੱਟਾ ਲੈਵਲ ਚਾਹੀਦਾ ਨਾਲ ਬਹਿਣ ਨੂੰ।
ਲੱਗਦਾ ਨਛੱਤਰ ਗਿੱਲ ਸੁੱਤਾ ਹੋਣਾ ਉਸ ਟਾਈਮ।
ਤੇ ਮੈਂ ਫਿਰਦਾ ਸ਼ਰੀਕਾਂ ਗਲ ਪੈਣ ਨੂੰ।
ਚਾਚਾ ਘਰ ਜਾਣਾ ਜਾਂ ਮੜੀਆਂ 'ਚ?
ਤੇ ਟਾਲਦਾ ਨਾ ਮੁੱਲ ਫਿਰਾਂ ਲੈਣ ਨੂੰ, ਜੱਟਾ ਲੈਵਲ ਚਾਹੀਦਾ ਨਾਲ ਬਹਿਣ ਨੂੰ।
ਹੱਡੀ ਨਾ ਅੰਕਲ, ਜਦੋਂ ਤੱਕ ਪੁਲਿਸ ਵਾਲੇ ਆ ਕੇ ਛਾਤੀ 'ਚ ਲੱਤਾਂ ਨਹੀਂ ਮਾਰਦੇ।
ਤੇ ਮੈਂ ਫਿਰਦਾ ਸ਼ਰੀਕਾਂ ਗਲ ਪੈਣ ਨੂੰ, ਜੱਟਾ ਲੈਵਲ ਚਾਹੀਦਾ ਨਾਲ ਬਹਿਣ ਨੂੰ।
ਇਸ ਉਮਰ 'ਚ ਤਾਂ ਹੱਡੀਆਂ ਵੀ ਨਹੀਂ ਜੁੜਦੀਆਂ ਅੰਕਲ।
ਭਾਬੀ ਮੇਰੀ ਉਮਰ ਨਿਆਣੀ,
ਛੋਟੀ ਉਮਰ 'ਚ ਹੀ ਟੰਗਤਾ, ਹੋਰ ਨਜ਼ਾਰੇ ਲੈਣ ਦੇ ਦਿੰਦੇ।
ਮੁੰਡਾ ਤੁਸੀਂ ਵੈਲੀ ਲੱਭਿਆ।
ਕਿਸੇ ਨੇ ਸੱਚ ਹੀ ਕਿਹਾ, ਸਬਰ ਦਾ ਫਲ ਮਿੱਠਾ ਹੁੰਦਾ, ਪਰ ਇਹ ਤਾਂ ਮਿੱਠੇ ਨਾਲ ਸੋਹਣਾ ਵੀ ਆ।
ਮੰਗ
ਸੁਹਾਗ ਰਾਤ ਕਿਤੇ ਸਵਰਗ ਰਾਤ ਨਾ ਬਣ ਜਾਵੇ।
ਪੈਰ ਨਹੀਂ ਕੱਢਿਆ।
ਨਾਲੇ ਬੁਢਾਪਾ ਪੈਨਸ਼ਨ ਆਊ, ਨਾਲੇ ਘਰ ਰੌਣਕ ਲੱਗੀ।
ਤਾਕ ਮੋੜਦੀ ਨੀ, ਮੁੰਡਾ ਰੱਖਦਾ ਅੱਖਾਂ ਖੜੀਆਂ।
ਮੈਂ ਤਾਂ ਬਾਈ ਕੱਲ ਨੂੰ ਇੰਸਟਾਗ੍ਰਾਮ ਅਕਾਊਂਟ ਬੰਦ ਕਰੂੰ।
ਆਉਂਦੇ ਸਾਕ ਸੀ ਬਥੇਰੇ ਪਰ ਮੋੜਦੀ ਰਹੀ ਉਹ ਮਾਂ।
ਇਸ ਉਮਰ ਵਿੱਚ ਮੰਮੀ ਗੁੱਤ ਕਰਵਾਉਣ ਟਾਈਮ ਸਾਨੂੰ ਥਾਪੜੋ ਥਾਪੜੀ ਕਰ ਦਿੰਦੀ ਸੀ।
ਜੱਟੀ ਕਰਮਾਂ ਚ।
ਸਾਤੋਂ ਤਾਂ ਸਾਲਾ ਇਸ ਉਮਰ ਵਿੱਚ ਦੀਵਾਲੀ ਦਾ ਲੇਖ ਹੀ ਨਹੀਂ ਲੋਟ ਆਉਂਦਾ ਸੀ। ਹੌਲੀ ਹੌਲੀ ਛੱਡ ਜੇ ਛੱਡਣਾ, ਨਹੀਂ ਤਾਂ ਮਿੱਤਰਾਂ ਦਾ ਵੱਜ ਜਾਣਾ ਪੌਂ ਪੌਂ ਪੌਂ। ਸੁਰਾਂ ਨਾਲ ਖਿਲਵਾੜ ਕਰ ਰਿਹਾ ਪ੍ਰਾਣੀ। ਪੱਦ ਆ ਕਿ ਫੱਟੇ ਚੀਰਨ ਵਾਲੀ ਮਸ਼ੀਨ ਚੱਲ ਰਹੀ ਆ। ਪੱਦ ਮਾਰਿਆ ਕਿ ਸ਼ਹਿਨਾਈਆਂ ਵੱਜ ਰਹੀਆਂ, ਲਾਸਟ ਤੇ ਪ੍ਰਾਣ ਹੀ ਤਿਆਗ ਗਿਆ। ਸੱਚੀ ਆਖਰੀ ਆਵਾਜ਼ ਨੇ ਕੀਲ ਕੇ ਰੱਖਤਾ। ਪਰਮਾਣੂ ਬੰਬ ਦੀ ਟੈਸਟਿੰਗ ਹੋ ਰਹੀ ਲੱਗਦਾ। ਦੋਸਤੋ, ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, comment ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਹੋ ਜਿਹੀਆਂ ਹੋਰ ਹਾਸੇਦਾਰ ਫਨੀ ਵੀਡੀਓ ਇਸ ਚੈਨਲ ਤੇ ਆਉਂਦੀਆਂ ਰਹਿਣਗੀਆਂ।